ਪਟੀਲਾ ਕਲੋਰ ਕੀ ਰੇਟ ਪੈ ਜਾਂਦੀ ਆ?
ਜਿਵੇਂ ਵੀਰੇ ਆਪਣੀ ਪਟੀਲਾ ਕਲੋਰ ਆ ਗਈ 37%, 500 ml, ਐ ਮੰਨ ਕੇ ਵੀ ਇੱਕ ਇੱਕ ਬਾਈ ਆਲ ਓਵਰ ਇੰਡੀਆ 'ਚ ਚੱਲ ਜਾ ਆਪਣਾ।
ਠੀਕ ਹੈ, ਵੀ ਆਪਣੇ ਵਾਲਾ ਰੇਟ ਕੋਈ ਦੇ ਨਹੀਂ ਸਕਦਾ
ਹਾਂਜੀ, ਕੋਈ ਦੇ ਹੀ ਨਹੀਂ ਸਕਦਾ ਵੀਰੇ। 300 ਰੁਪਏ ਸਿਰਫ ਖਰਚਾ ਆਉਣਾ ਇਹਦਾ ਕਿੱਲੇ ਦਾ।
ਕਿੱਲੇ ਦਾ।
ਗੋਭ ਦੀ ਸੁੰਡੀ, ਪੱਤਾ ਲਵੇ, ਟਿੱਡਾ ਫਿੱਡਾ, ਕੀੜੀ ਤੱਕ ਖਤਮ ਕਰ ਦੇ ਵੀਰੇ।
ਠੀਕ ਹੈ, ਪੈਣੀ
ਰਿਜ਼ਲਟ ਵੀ ਐ ਮੰਨ ਕੇ ਚੱਲੋ ਵੀ ਪਦਾਨ ਦੇ ਬਰਾਬਰ ਰਿਜ਼ਲਟ ਹੈ ਇਹਦਾ। ਇੱਕ ਪਾਸੇ ਬੰਦਾ ਪਦਾਨ ਪਾਲੇ ਝੋਨੇ 'ਚ, ਇੱਕ ਪਾਸੇ ਹੀ ਸਪਰੇਅ ਕਰ ਲੇ।
ਇੱਕ।
ਆਪਣਾ ਕੋਈ ਇਹੋ ਜਿਹਾ ਏਰੀਆ ਹੈ ਹੀ ਨਹੀਂ ਵੀਰੇ ਵੀ ਜਿੱਥੇ ਆਪਣਾ ਮਾਲ ਨਹੀਂ ਜਾਂਦਾ। ਜਿਹੜਾ ਆਪਣਾ ਸਿਸਟਮ ਆ, ਆਪਾਂ ਕੰਮ ਹੀ 5-10 ਰੁਪਏ ਤੇ ਕਰਦੇ ਆ ਵੀਰੇ, ਠੀਕ ਹੈ।
ਹੂੰ ਜੀ।
ਰੇਟ ਘੱਟ ਸਭ ਨਾਲੋਂ, ਆਪਦਾ ਅੱਡਾ, ਸਭ ਤੋਂ ਪੁਰਾਣੇ ਬੈਠੇ ਆ ਵੀਰੇ। ਸੁੰਡੀ ਵਾਸਤੇ ਵੀਰੇ ਆਪਣੇ ਲਵੇ ਆਉਂਦੀ ਆ ਡਿਫੈਂਡਰ ਦਵਾਈ।
ਡਿਫੈਂਡਰ ਕੰਮ ਵੀ ਡਿਫੈਂਡਰ ਵਾਂਗੂ ਕਰੋ।
ਮੈਂ ਕਹਿੰਦਾ ਕੰਮ ਵੀ ਡਿਫੈਂਡਰ ਵਾਂਗੂ ਆ ਵੀਰੇ।
ਬਾਈ ਰਾਉਂਡ ਅਪ ਆਪਣੇ ਕੋਲੇ ਪੂਰੀ ਟੌਪ ਦੀ ਪਈ ਆ, ਦੇਖੋ ਸਿੰਜੈਂਟਾ ਦੀ ਬਾਈ।
ਜਿਵੇਂ ਹੁਣ ਜਿੰਕ ਲਾ ਲਓ ਵੀਰੇ, 21 ਵਾਲਾ, 33 ਵਾਲਾ, ਲੋਹਾ, ਸਾਰਾ ਕੁਝ ਆਪਣੇ ਹਾਜ਼ਰ ਆ।
ਹੂੰ ਹੂੰ ਠੀਕ ਆ, ਤੱਕੜੀ ਮਾਰ ਕੇ ਵਗੈਰਾ।
ਸਾਰੇ ਜਿੰਕ ਆਪਣੇ ਜਿਹੜਾ ਮਰਜ਼ੀ ਬੰਦਾ ਮੰਗ ਲੈ, ਜਿੰਕ ਆਪਾਂ ਨੂੰ ਹਾਜ਼ਰ ਮਿਲੂਗਾ
ਅੱਜ ਦੀ ਖੇਤੀਬਾੜੀ ਸਟੋਰ ਤੇ ਪਹੁੰਚੇ ਆਪਾਂ, ਜਿਹੜੇ ਵੀਰਾਂ ਦੀ ਸਭ ਤੋਂ ਵੱਧ ਸੇਲ ਆ ਪੈਸਟੀਸਾਈਡ ਲੈਣ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਨੰਬਰ 1 ਤੇ ਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਖੇਤੀਬਾੜੀ ਸਟੋਰ। ਕਿਉਂ ਆ ਪਹਿਲੇ ਨੰਬਰ ਤੇ? ਕਿਉਂਕਿ ਇਹਨਾਂ ਵਰਗਾ ਰੇਟ ਤੁਹਾਨੂੰ ਕਿਸੇ ਦਵਾਈ ਦਾ ਵੀ ਕਿਤੋਂ ਨਹੀਂ ਮਿਲਦਾ ਆਲ ਇੰਡੀਆ ਦੇ ਵਿੱਚੋਂ। ਤੇ ਬਾਈ ਚੈਲੰਜ ਕਰਦੇ ਨੇ ਵੀ ਪੂਰੇ ਪੰਜਾਬ 'ਚ ਖੁੱਲਾ ਚੈਲੰਜ ਆ ਬਾਈ।
ਬਾਈ, ਆਲ ਓਵਰ ਇੰਡੀਆ 'ਚ ਚੱਲ ਜਾ ਆਪਣਾ।
ਠੀਕ ਆ, ਵੀ ਆਪਣੇ ਵਾਲਾ ਰੇਟ ਕੋਈ ਦੇ ਨਹੀਂ ਸਕਦਾ।
ਹਾਂਜੀ, ਕੋਈ ਦੇ ਹੀ ਨਹੀਂ ਸਕਦਾ ਵੀਰੇ।
ਤੇ ਅੱਜ ਰੇਟ ਵੀ ਦੇ ਦਾਂਗੇ ਵੀਡੀਓ ਦੇ ਵਿੱਚ, ਜਿਹੜੀਆਂ ਮੌਕੇ ਤੇ ਕੰਮ ਆਉਣ ਵਾਲੀਆਂ ਦਵਾਈਆਂ ਨੇ ਹੁਣ, ਜਿਵੇਂ ਪਟੀਲਾ ਕਲੋਰ ਹੋ ਗਈ, ਪਦਾਨ ਵਗੈਰਾ ਹੋ ਗਈ, ਝੋਨੇ ਤੇ ਹੋਣਗੀਆਂ, ਉਹ ਦਵਾਈਆਂ ਦੇ ਰੇਟ ਬਾਈ ਹੁਣਾਂ ਤੋਂ ਪੁੱਛਾਂਗੇ। ਤੇ ਬਾਈ ਆਪਣਾ ਇੰਨਾ ਘੱਟ ਰੇਟ ਹੋਣ ਦਾ ਕਾਰਨ ਕੀ ਆ? ਵੀ ਆਪਾਂ ਇੱਕ ਤਾਂ ਜ਼ਿਮੀਦਾਰ ਭਰਾ, ਆਪਣਾ ਖੁਦ ਦਾ ਕਾਊਂਟਰ ਹੋ ਗਿਆ, ਵੀ ਆਪਾਂ ਕਿਵੇਂ ਰੋਟੇਸ਼ਨ ਕਮਾਈ ਜਾਂਦੇ ਆ ਇੰਨੇ ਘੱਟ ਰੇਟ ਤੇ?
ਓਕੇ ਜੀ। ਹਾਂਜੀ ਹਾਂਜੀ ਵੀਰੇ, ਜਿਹੜਾ ਆਪਣਾ ਸਿਸਟਮ ਆ, ਆਪਾਂ ਕੰਮ ਹੀ 5-10 ਰੁਪਏ ਤੇ ਕਰਦੇ ਆ ਵੀਰੇ, ਠੀਕ ਹੈ।
ਜੀ।
ਰੇਟ ਘੱਟ ਸਭ ਨਾਲੋਂ, ਆਪਦਾ ਅੱਡਾ, ਸਭ ਤੋਂ ਪੁਰਾਣੇ ਬੈਠੇ ਆ ਵੀਰੇ ਆਪਾਂ।
ਠੀਕ ਹੈ, ਸਭ ਤੋਂ ਪੁਰਾਣੇ ਬਾਈ ਹੁਣੀ ਬੈਠੇ ਨੇ ਤੇ ਇਹਨਾਂ ਦਾ ਮਾਰਜਨ ਘੱਟ ਹੈ, ਸੇਲ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜਾਂਦਾ ਬਾਈ ਮਾਲ ਆਪਣਾ?
ਆਪਣਾ ਕੋਈ ਇਹੋ ਜਿਹਾ ਏਰੀਆ ਹੈ ਹੀ ਨਹੀਂ ਵੀਰੇ ਵੀ ਜਿੱਥੇ ਆਪਣਾ ਮਾਲ ਨਹੀਂ ਜਾਂਦਾ।
ਠੀਕ ਹੈ,
ਆਲ ਓਵਰ ਇੰਡੀਆ 'ਚ ਮਾਲ ਜਾਂਦਾ ਆਪਣਾ ਵੀਰੇ।
ਠੀਕ ਹੈ।
MP, UP, Himachal, ਠੀਕ ਆ, ਅੰਮ੍ਰਿਤਸਰ, ਤਰਨ ਤਾਰਨ, ਭੋਗਪੁਰ, ਕੋਈ ਇਹੋ ਜਿਹਾ ਏਰੀਆ ਨਹੀਂ ਵੀ ਜਿੱਥੇ ਆਪਣਾ ਮਾਲ ਨਹੀਂ ਜਾਂਦਾ ਵੀਰੇ।
ਜੀ। ਵੀ Longowal ਦੇ ਵਿੱਚ ਦੁਕਾਨ ਹੈ, ਪਰ ਸੀਮਤ ਨਹੀਂ ਇੱਥੇ ਤੱਕ ਹੈਗੇ, ਆਲ ਇੰਡੀਆ ਤੱਕ ਬਾਈ ਸਪਲਾਈ ਕਰਦੇ ਨੇ ਤੇ ਪੂਰੇ ਇੰਡੀਆ 'ਚ ਹੀ ਡਿਲੀਵਰੀ ਕਰਦੇ ਨੇ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਡਿਲੀਵਰੀ ਵਾਲੇ ਇਹਨਾਂ ਦੇ 5-7 ਮੁੰਡੇ ਰੱਖੇ ਹੋਏ ਨੇ, ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ, ਵੀ ਜਿੱਦਾਂ ਦਾ ਆਰਡਰ ਹੁੰਦਾ ਓਨਾ ਕੁ ਸਮਾਨ ਪੈ ਕੇ ਵਗ ਜਾਂਦਾ।
ਬੰਦੇ ਆਪਣੇ ਵੀਰੇ 13-14 ਮੁੰਡੇ ਨੇ, ਮੋਟਰਸਾਈਕਲ 'ਤੇ ਵੀ ਜਾਂਦੇ ਨੇ, ਗੱਡੀਆਂ 'ਚ ਵੀ ਜਾਂਦਾ ਵੀਰੇ ਮਾਲ ਆਪਣਾ।
ਉਹ ਤੁਰੀ ਫਿਰਦੇ ਨੇ। ਉਹ ਤੁਰੀ ਫਿਰਦੇ ਨੇ।
ਹਾਂ, ਜਿਵੇਂ ਹੁਣ ਆਰਡਰ ਦਾ ਕੰਮ ਘੱਟੋ ਘੱਟ 15-20 ਦਿਨ ਹੋ ਗਏ, ਲੋਕ ਐਡਵਾਂਸ 'ਚ ਹੀ ਪਟੀਲਾ, ਜਿੰਕ, ਮਨੀ ਪਾਰਸ, ਜਿੰਨੇ ਵੀ ਪ੍ਰੋਡਕਟ ਨੇ, ਲੋਕ ਝੋਨੇ ਤੱਕ ਸਪਰੇਅ ਮੰਗਾਈ ਜਾਂਦੇ ਨੇ ਸਾਡੇ ਤੋਂ।
ਹੂੰ ਹੂੰ ਤੇ ਬਾਈ ਜੇ ਰੇਟ ਦੀ ਗੱਲ ਕਰੀਏ ਤਾਂ ਪਟੀਲਾ ਕਲੋਰ ਕੀ ਰੇਟ ਪੈ ਜਾਂਦੀ ਆਪਣੀ?
ਜਿਵੇਂ ਵੀਰੇ ਆਪਣੀ ਪਟੀਲਾ ਕਲੋਰ ਆ ਗਈ 37%, 500 ml, ਐ ਮੰਨ ਕੇ ਵੀ ਇੱਕ ਏਕੜ ਦਾ ਖਰਚਾ ਉਹ 150 ਰੁਪਏ ਕੁੱਲ ਵੀਰੇ, 37% ਦਾ ਰੇਟ 500 ml ਦਾ।
ਕੁੱਲ ਹੀ।
ਤੇ ਉਸ ਤੋਂ ਬਾਅਦ ਪਟੀਲਾ ਗਈ ਜਿਵੇਂ 50% ਵੀਰੇ, ਉਹਦਾ ਖਰਚਾ ਆਊਗਾ ਵੀਰੇ 165 ਰੁਪਏ ਇੱਕ ਏਕੜ ਦਾ 500 ml ਦਾ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੀ ਬਾਈ ਪਦਾਨ ਵਗੈਰਾ?
ਜਿਵੇਂ ਪਦਾਨਾ ਵੀਰੇ ਆਪਣੇ ਲਵੇ ਇਸ ਟਾਈਮ ਜਿਹੜਾ ਸਟਾਰਟਿੰਗ ਆ ਪਦਾਨ ਦੀ 85 ਰੁਪਏ, 90 ਰੁਪਏ ਲਾਸਟ ਰੇਟ ਆਪਣਾ ਪਦਾਨ ਦਾ, ਕਿਉਂਕਿ ਆਪਣੀ ਐਡਵਾਂਸ ਪਦਾਨਾ ਚੱਕੀਆਂ ਨੇ ਵੀਰੇ, ਹੁਣ ਆਪਣੇ ਅੰਦਰ ਪਈਆਂ ਨੇ।
ਹੂੰ ਹੂੰ ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਇਸ ਤੋਂ ਬਿਨਾ ਬਾਈ ਜਿਵੇਂ ਪੈਂਡੀ ਹੋ ਗਈ,
ਪੈਂਡੀ ਵੀਰੇ ਆਪਣੇ ਲਵੇ ਘੱਟ ਤੋਂ ਘੱਟ 260 ਰੁਪਏ ਤੋਂ ਸਟਾਰਟ ਆ ਲੀਟਰ ਵੀਰੇ।
ਐਟਰਾਜਿਨ।
ਐਟਰਾਜਨ ਕਿਲੋ ਦਾ ਰੇਟ ਹੈਗਾ 280 ਰੁਪਏ, ਅੱਧਾ ਕਿਲੋ ਦਾ ਪੈਕਟ ਹੈਗਾ 140 ਰੁਪਏ ਦਾ ਵੀਰੇ।
ਤੇ ਸੁੰਡੀ ਵਾਸਤੇ ਕਿਹੜੀ ਦਵਾਈ ਆਪਾਂ ਰੱਖੀ?
ਸੁੰਡੀ ਵਾਸਤੇ ਵੀਰੇ ਆਪਣੇ ਲਵੇ ਆਉਂਦੀ ਆ ਡਿਫੈਂਡਰ ਦਵਾਈ।
ਡਿਫੈਂਡਰ ਕੰਮ ਵੀ ਡਿਫੈਂਡਰ ਵਾਂਗੂ ਕਰੋ।
ਮੈਂ ਕਹਿੰਦਾ ਕੰਮ ਵੀ ਡਿਫੈਂਡਰ ਵਾਂਗੂ ਆ ਵੀਰੇ। ਤੇ ਉਸ ਤੋਂ ਬਾਅਦ ਆ ਗਿਆ ਪਹਿਲਾਂ ਗਰੋਥ ਵਾਸਤੇ, ਇਹ ਜੋੜੀ ਆ ਵੀਰੇ ਜਿਹੜੀ ਸਦਾਬਹਾਰ ਚੱਲਦੀ ਆ ਰਹੀ ਆਪਣੇ ਲਵੇ।
ਠੀਕ ਆ। ਡਿਫੈਂਡ।
ਜਿਵੇਂ ਡਿਫੈਂਡਰ ਦਾ ਲੀਟਰ ਆ ਵੀਰੇ 3000 ਰੁਪਏ ਦਾ ਲੀਟਰ ਆ, 10 ਏਕੜ ਦਾ 300 ਰੁਪਏ ਸਿਰਫ ਖਰਚਾ ਆਉਣਾ ਇਹਦਾ ਕਿੱਲੇ ਦਾ।
ਕਿੱਲੇ ਦਾ।
ਗੋਭ ਦੀ ਸੁੰਡੀ, ਪੱਤਾ ਲਵੇ, ਟਿੱਡਾ ਫਿੱਡਾ, ਕੀੜੀ ਤੱਕ ਖਤਮ ਕਰਦੇ ਵੀਰੇ।
ਠੀਕ ਆ। ਪੈਣੀ।
ਰਿਜ਼ਲਟ ਵੀ ਐ ਮੰਨ ਕੇ ਚੱਲੋ ਵੀ ਪਦਾਨ ਦੇ ਬਰਾਬਰ ਰਿਜ਼ਲਟ ਹੈ ਇਹਦਾ। ਇੱਕ ਪਾਸੇ ਬੰਦਾ ਪਦਾਨ ਪਾ ਲੇ ਝੋਨੇ 'ਚ, ਇੱਕ ਪਾਸੇ ਹੀ ਸਪਰੇਅ ਕਰ ਲੇ।
ਇੱਕ ਪਾਸੇ ਡਿਫੈਂਡਰ ਦੀ ਸਪਰੇਅ ਕਰ।
ਹਾਂਜੀ। ਤੇ ਉਸ ਤੋਂ ਇਲਾਵਾ ਹੁਣ ਜੇ ਮੱਕੀ ਦਾ ਸੀਜ਼ਨ ਆ ਵੀਰੇ, ਲੋਕ ਜਿਵੇਂ ਇਹਦੀ ਸਟਾਰਟਿੰਗ ਸਪਰੇਅ ਕਰਦੇ ਨੇ, 100 ml ਇੱਕ ਏਕੜ ਦੀ ਪੈਂਦੀ ਆ ਵੀਰੇ ਇਹ। ਠੀਕ ਹੈ, ਸਿਰਫ 300 ਰੁਪਏ ਕਿੱਲਾ ਖਰਚਾ ਆਉਂਦਾ। ਰਿਜ਼ਲਟ ਹੈਗਾ 12 ਤੋਂ ਲੈ ਕੇ 15-20 ਦਿਨ ਦਾ ਇਹਦਾ ਸੁੰਡੀ ਵਾਸਤੇ ਵੀਰੇ।
ਠੀਕ ਹੈ। ਤੇ ਇਹ ਗਰੋਥ ਵਾਸਤੇ ਵੀ ਆਉਂਦੀ ਹੈ।
ਇਹ ਗਰੋਥ ਵਾਸਤੇ ਹੈ ਵੀਰੇ। ਜਿਵੇਂ ਇਹ ਲੀਟਰ ਆ ਵੀਰੇ, ਚਲੋ ਆਪਾਂ ਰੇਟ ਬੋਲ ਨਹੀਂ ਸਕਦੇ, ਕੰਪਨੀਆਂ ਇਤਰਾਜ਼ ਕਰਦੇ ਨੇ। ਇਹ ਸਿਰਫ 900 ਰੁਪਏ ਦਾ ਲੀਟਰ ਆ 3 ਤੋਂ 4 ਏਕੜ ਦਾ।
ਬਸ।
ਹਾਂ, ਇਹ ਮੱਕੀ ਦੀ ਅੱਜ ਕਰੋ, ਚੌਥੇ ਪੰਜਵੇਂ ਦਿਨ ਮੱਕੀ ਤੁਹਾਨੂੰ ਦੱਸਣ ਲੱਗ ਜੂ।
ਤੇ ਬਾਈ ਕਿਹੜੀਆਂ ਕਿਹੜੀਆਂ ਕੰਪਨੀਆਂ ਦਾ ਮਾਲ ਆਪਣੇ ਕੋਲੇ ਹੁੰਦਾ?
ਕੰਪਨੀ ਦਾ ਵੀਰੇ ਇਹੋ ਜਿਹੀ ਕੋਈ ਹੈ ਹੀ ਨਹੀਂ ਵੀ ਜਿਹੜੀ ਪੰਜਾਬ ਦੇ ਵਿੱਚ ਵੀ ਆਪਣੇ ਲਈ ਨਾ ਕੰਪਨੀ ਹੋਵੇ, ਸਾਰੀਆਂ ਨਾਮੀ ਕੰਪਨੀਆਂ ਆਪਣੇ ਲਵੇ।
ਠੀਕ ਹੈ। ਵੀ ਜਿੰਨੀਆਂ ਕੰਪਨੀਆਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ, ਬਾਹਰ ਸਿੰਜੈਂਟਾ, ਟਾਟਾ।
ਹਾਂ, ਆਪਣੇ ਲਵੇ ਇਸ ਟਾਈਮ ਕਾਊਂਟਰ ਤੇ 70 ਤੋਂ 75 ਕੰਪਨੀ ਦਾ ਮਾਲ ਲੱਗਿਆ ਵੀਰੇ।
ਠੀਕ ਆ।
ਆਹੀ ਕਾਊਂਟਰ ਤੇ ਮੰਨ ਕੇ 20-25 ਕੰਪਨੀ ਦਾ ਮਾਲ ਲੱਗਿਆ ਆਪਣੇ ਲਈ ਵੀਰੇ।
ਠੀਕ ਆ, 20-25 ਦਾ ਤਾਂ ਡਿਸਪਲੇ ਤੇ ਮਾਲ ਲੱਗਿਆ ਪਿਆ, ਬਾਕੀ ਕੋਈ ਹੈ ਹੀ ਨਹੀਂ ਕੰਪਨੀ ਵੀ ਜਿਹੜੀ ਤੁਹਾਨੂੰ ਬਾਹਰ ਜਿਹੜੀ ਮਰਜ਼ੀ ਸੋਚ ਕੇ ਆ ਜਾਓ।
ਹਾਂ, ਡਿਸਪਲੇ ਤੇ ਮਾਲ ਲੱਗਿਆ। ਹਾਂ, ਬੈਰ, ਸਿੰਜੈਂਟਾ, ਟਾਟਾ, ਉੱਤਮ, ਸ੍ਰੀ ਰਾਮ, ਭਾਰਤ, ਜਿਹੜੀ ਮਰਜ਼ੀ ਕੰਪਨੀ ਦਾ ਬੰਦਾ ਮਾਲ ਮੰਗੇ ਉਹ ਆਪਾਂ ਦਿੰਨੇ ਆ।
ਹਾਂ, ਕਹਿ ਕੇ ਮੰਗੇ ਉਹੀ ਕੱਢ ਕੇ ਦੇ ਦਾਂਗੇ।
ਹਾਂ, ਬਸ ਜਿਹੜੀ ਬੰਦੇ ਨੇ ਚੀਜ਼ ਮੰਗ ਲਈ ਉਹੀ ਦੇਣੀ ਆਪਾਂ ਨੇ।
ਹੂੰ ਹੂੰ
ਚਲੋ ਜਿਹੜਾ ਆਪਣੇ ਹਿਸਾਬ ਨਾਲ ਚੱਲਦਾ ਬੰਦਾ, ਆਪਾਂ ਇੱਕ ਵਾਰੀ ਰਾਏ ਜ਼ਰੂਰ ਦਿੰਦੇ ਆ ਜ਼ਿਮੀਂਦਾਰ ਨੂੰ ਵੀ ਭਾਈ ਆਹ ਦਵਾਈ ਆਏ ਆ, ਆਹ ਦਵਾਈ ਆਏ ਆ।
ਹੂੰ ਜੀ।
ਕੋਈ ਧੱਕਾ ਕਿਸੇ ਨਾਲ ਆਪਾਂ ਕਰਦੇ ਨੇ ਵੀ ਆਹ ਚੀਜ਼ ਆਹ ਲੈ ਕੇ ਜਾ।
ਹੂੰ
ਹੁਣ ਦੁਕਾਨਦਾਰ ਕੀ ਵਿੱਚ ਕਰਦੇ ਨੇ ਬਾਈ, ਹੈ ਬਈ ਆਹੀ ਪਾ, ਇਹਦਾ ਰਿਜ਼ਲਟ ਫੁੱਲ ਆ।
ਹੂੰ ਹੂੰ ਵੀ ਹੋਰ ਨਾ
ਆਪਾਂ ਕਹਿੰਦੇ ਨੇ ਵੀ ਆਹ ਪਿਆ ਲੱਗਿਆ ਮਾਲ ਬਾਈ, ਜਿਹੜਾ ਮਰਜ਼ੀ ਲੈ ਲੈ ਜੇ।
ਜਿਹੜਾ ਮਰਜ਼ੀ ਚੱਕ ਲੈ, ਸਾਰਾ ਕੁਝ ਹੀ ਹੈ ਸਾਡੇ ਲਵੇ।
ਹਾਂ, ਸਾਰਾ ਕੁਝ ਹੈ ਬਈ ਸਾਡੇ ਲਵੇ।
ਠੀਕ ਹੈ।
ਹਾਂਜੀ
ਤੇ ਬਾਕੀ ਬਈ ਜਿਵੇਂ ਅੱਜ ਕੱਲ੍ਹ ਇੱਕ ਡੁਪਲੀਕੇਸੀ ਦਾ ਬਹੁਤ ਕਹਿੰਦੇ ਨੇ ਵੀ ਇਹਨਾਂ ਲਵੇ ਤਾਂ ਆਹ ਪ੍ਰੋਡਕਟ ਚੱਕ ਲਿਆ, ਜਿਵੇਂ ਵੀ ਇਹ ਟਾਟਾ ਦੀ ਟਕੂਮੀ ਨਹੀਂ ਓਰੀਜਨਲ ਹੋਣੀ ਫਲਾਨੀ, ਵੀ ਇਹ ਅਸਲੀ ਨਹੀਂ ਹੋਣਾ ਪ੍ਰੋਡਕਟ ਉਹਦਾ।
ਵੀਰੇ, ਜਿਵੇਂ ਸਿਸਟਮ ਆਪਾਂ ਪੱਕੇ ਬਿੱਲ ਤੇ ਕੰਮ ਕਰਦੇ ਆ।
ਹੂੰ
ਅੱਜ ਆਪਾਂ ਨੂੰ 20 ਤੋਂ 21 ਸਾਲ ਹੋ ਗਏ ਬੈਠੇ ਜੀ ਆਪਾਂ ਨੂੰ Longowal ਦੇ ਵਿੱਚ।
ਹੂੰ
ਅੱਜ ਆਪਣਾ ਚੌਥਾ ਪੰਜਵਾਂ ਅੱਡਾ Longowal ਦੇ ਵਿੱਚ ਵੀਰੇ।
ਹੂੰ
ਬਹੁਤ ਪੁਰਾਣੇ ਬੈਠੇ ਆ, ਬਹੁਤ ਛੋਟੇ ਹੁੰਦੇ ਤੋਂ ਮੈਂ ਕੰਮ 'ਚ ਬੜੇ ਹਾਂ ਲੈਣ 'ਚ, ਠੀਕ ਹੈ ਨਾ।
ਹੂੰ
ਆਪਾਂ ਨੂੰ ਇੰਨਾ ਜ਼ਿਆਦਾ ਤਜਰਬਾ ਆ ਗਿਆ, ਆਪਾਂ ਲੀਟਰ ਦੇਖਣ ਸਕਦਾ ਵੀ ਡੁਪਲੀਕੇਟ ਹੈਗਾ ਅਸਲੀ ਆ। ਹੈਂ, ਹਾਂ,
ਹਾਂ, ਡੁਪਲੀਕੇਟ ਹੈ ਕਿ ਅਸਲੀ ਆ, ਵੀ ਦੇਖਣ ਸਾਰ ਪਰਖ ਲਾਂਗੇ ਆਪਾਂ। ਤੇ ਬਾਈ ਜੇ ਕੋਈ ਆਪਣੀ ਦਵਾਈ ਨੂੰ ਕਹਿੰਦਾ ਵੀ ਇਹ ਡੁਪਲੀਕੇਟ ਹੈ?
ਪਹਿਲਾਂ ਆਪਾਂ ਧਰਿਆ ਦੇ ਨਾਮ ਵੀਰੇ 1,01,000 ਰੁਪਏ ਨਾਮ, ਹੁਣ 1,51,000 ਰੁਪਏ ਨਾਮ ਕਰਤਾ।
ਹੂੰ ਠੀਕ ਹੈ। ਵੀ ਜੇ
ਜਿਹੜਾ ਆਪਣੇ ਤੋਂ ਮਾਲ ਵਗ ਗਿਆ, ਜੇ ਕੋਈ ਡੁਪਲੀਕੇਟ ਸਾਬਤ ਕਰਦੇ, 1,51,000 ਰੁਪਏ ਨਾਮ ਆਪਣਾ।
ਠੀਕ ਹੈ, ਵੀ ਜਿਹੜਾ ਧੰਨ ਧੰਨ ਬਾਬਾ ਆਨੰਦ ਸਿੰਘ ਨੇ ਬਿੱਲ ਕੱਟ ਕੇ ਦੇਤਾ, ਜਿਹੜਾ ਮਾਲ ਵਗ ਗਿਆ, ਉਹ ਦਵਾਈ ਅਸਲੀ ਹੀ ਹੋਊ।
ਬਾ ਬਾ ਅਸਲੀ ਹੋ ਵੀਰੇ।
ਬਿਲਕੁਲ। ਠੀਕ ਆ, ਵੀ ਆਪਾਂ 2 ਨੰਬਰ ਦਾ।
ਜ਼ਿਮੀਂਦਾਰਾਂ ਦੇ ਮੁੰਡਿਆਂ ਵੀਰੇ, ਗਲਤ ਨਾ ਤਾਂ ਕੋਈ ਅੱਜ ਤੱਕ ਕੰਮ ਕੀਤਾ ਨਾ ਕਰਨਾ ਵੀਰੇ।
ਹੂੰ ਹੂੰ ਠੀਕ ਆ।
ਬਾਈ ਜਿਵੇਂ ਆਪਣਾ ਜ਼ਿਮੀਂਦਾਰ ਨੂੰ ਰਾਏ ਸਹੀ ਦਿੰਦੇ ਆ, ਠੀਕ ਆ, ਮਾੜੀ ਰਾਏ ਨਹੀਂ ਜ਼ਿਮੀਂਦਾਰ ਦਿੰਦੇ, ਠੀਕ ਹੈ, ਆਪਾਂ ਨਾ ਮਾੜੀ ਸਲਾਹ ਦਈਏ, ਨਾ ਮਾੜੀ ਦਵਾਈ ਕੋਈ ਦਿਲ ਦੇ ਚਾੜੀ ਆਪਾਂ, ਠੀਕ ਹੈ ਨਾ।
ਹੂੰ ਹੂੰ ਠੀਕ ਹੈ। ਠੀਕ ਹੈ, ਵੀ ਸਲਾਹ ਵੀ ਸਹੀ ਦਿੰਦੇ ਆ, ਪ੍ਰੋਡਕਟ ਵੀ ਇੱਕ ਨੰਬਰ।
ਪ੍ਰੋਡਕਟ ਵੀ ਸਹੀ ਦਿੰਦੇ ਆ ਵੀਰੇ।
ਤੇ ਬਾਈ ਜਿਵੇਂ ਹੁਣ ਝੋਨੇ ਦਾ ਸੀਜ਼ਨ ਆ, ਯੂਰੀਆ ਕਿਸਾਨ ਥੱਲੇ ਪਾਉਂਦੇ ਨੇ, ਉਵੇਂ ਜਿੰਕ ਵਗੈਰਾ ਵੀ ਸਾਰੀਆਂ ਚੀਜ਼ਾਂ ਹੁਣ ਜਿਹੜੇ ਆਪਣੇ ਤੱਤ ਹੁੰਦੇ ਨੇ ਉਹ ਥੱਲੇ ਪਾਉਣ ਦਾ ਟ੍ਰੈਂਡ ਆ ਗਿਆ।
ਜਿਵੇਂ ਹੁਣ ਜਿੰਕ ਲਾ ਲਓ ਵੀਰੇ, 21 ਵਾਲਾ, 33 ਵਾਲਾ, ਲੋਹਾ, ਸਾਰਾ ਕੁਝ ਆਪਣੇ ਹਾਜ਼ਰ ਆ।
ਹੂੰ ਹੂੰ ਠੀਕ ਆ, ਤੱਕੜੀ ਮਾਰ ਕੇ ਵਗੈਰਾ
ਸਾਰੇ ਜਿੰਕ ਆਪਣੇ ਜਿਹੜਾ ਮਰਜ਼ੀ ਬੰਦਾ ਮੰਗ ਲੈ, ਜਿੰਕ ਆਪਾਂ ਨੂੰ ਹਾਜ਼ਰ ਮਿਲੂਗਾ ਅੱਜ ਦੀ ਡੇਟ 'ਚ ਵੀਰੇ, ਕਿਉਂਕਿ ਸੀਜ਼ਨ ਲੰਬਾ ਚੱਲਣਾ ਬਾਹਲਾ, ਕਿਉਂਕਿ ਸਾਨੂੰ ਤਾਂ ਐਡਵਾਂਸ ਰੱਖਣਾ ਪੈਂਦਾ ਮਾਲ ਵੀਰੇ।
ਅੱਜ ਦੀ ਰੇਟ 'ਚ। ਠੀਕ ਹੈ। ਹੂੰ
ਸਾਡੇ ਲਈ ਹੁਣ ਲਾ ਲਓ ਝੋਨੇ ਵਾਲਾ ਸਿਸਟਮ, ਅੱਜ 1.5 ਮਹੀਨੇ ਸਾਡੇ ਲਈ ਪਟੀਲਾ ਵੇਚਦੇ ਨੂੰ ਬਾਈ,
ਹੂੰ ਠੀਕ ਹੈ, 1.5 ਮਹੀਨੇ ਤੋਂ ਪਟੀਲਾ ਲੋਰ ਵਿਕੀ।
ਪਟੀਲਾ ਲੋਕ ਲਿਜਾਣ ਲੱਗ ਗਏ, ਚੈਸ ਵੀ ਲੈ ਗਿਆ ਕੱਲ੍ਹ ਬੰਦਾ ਮੇਰੇ ਲਈ ਇੱਕ ਆਇਆ ਬੰਦਾ, ਠੀਕ ਹੈ ਨਾ, ਰੂਪਨਗਰ ਤੋਂ ਆਇਆ ਦੀ ਬੰਦਾ, ਠੀਕ ਹੈ, ਚੈਸ ਵੀ ਲੈ ਗਿਆ ਬੰਦਾ।
ਠੀਕ ਹੈ। ਹੂੰ ਹੂੰ
ਤੇ ਉਸ ਤੋਂ ਹਟ ਕੇ ਜਿਵੇਂ ਜਿੰਕ ਨਹੀਂ ਬੰਦਾ ਪਾਉਂਦਾ, ਠੀਕ ਹੈ, ਝੋਨਾ ਅੜ ਗਿਆ, ਮੱਕੀ ਅੜ ਗਈ, ਉਹਦੇ ਬਾਅਦ ਆਪਣੇ ਪਾਰਸਮਣੀ ਆਉਂਦਾ, ਇਹ 5 ਕਿਲੋ ਸਿੱਟੇ ਦਾ ਪੈਂਦਾ ਵੀਰੇ, ਇਹ ਤਣੇ ਵਧਾਊਗਾ, ਠੀਕ ਹੈ, ਥੱਲੋਂ ਜਿਵੇਂ ਧਰਤੀ ਦਾ ਜਿਵੇਂ ਕੋਈ ਜੰਮੀਆਂ ਚੀਜ਼ਾਂ ਪਈਆਂ ਨੇ, ਯੂਰੀਆ, DAP ਜਿੰਨੇ ਵੀ ਕੋਈ ਖਾਦਾਂ ਪਈਆਂ ਨੇ, ਹਾਂ ਤੱਤ ਪਏ ਨੇ, ਉਹਨਾਂ ਨੂੰ ਸਾਰੇ ਖਿੱਚ ਕੇ ਲਵੇ ਲਿਆਉਂਦਾ ਵੀਰੇ।
ਹੂੰ ਹੂੰ ਠੀਕ ਹੈ। ਹੂੰ ਨਾ ਵੀ ਜਿਹੜੇ ਵਿੱਚ ਤੱਤ ਪਏ ਨੇ ਉਹ ਖਿੱਚ ਕੇ ਬੂਟੇ ਦੇ ਵਿੱਚ ਪਾਊ।
ਹਾਂ, ਇਹ 5 ਕਿਲੋ ਕਿੱਲੇ ਦਾ ਪੈਂਦਾ, ਜਿਵੇਂ ਝੋਨਾ ਅੜ ਗਿਆ, ਮੱਕੀ ਅੜ ਗਿਆ, ਐਨ ਗਰੋਥ ਵਾਸਤੇ ਫੁੱਲ ਰਿਜ਼ਲਟ ਆ ਵੀਰੇ।
ਹੂੰ ਠੀਕ ਹੈ, ਇਹਨੂੰ ਤਾਂ ਕਾਫੀ ਸਾਲ ਹੋ ਗਏ ਵਿਕਦੇ ਨੂੰ।
ਇਹਨੂੰ ਵੀਰੇ ਆਪਾਂ ਨੂੰ ਹੋ ਗਏ 10 8-9 ਸਾਲ ਵੇਚਦੇ ਹੋ ਗਏ।
ਠੀਕ ਹੈ, 8-9 ਸਾਲਾਂ ਤੋਂ ਇਹਦਾ ਵਧੀਆ ਰਿਜ਼ਲਟ ਆ, ਜ਼ਿਮੀਦਾਰ ਜਾਣਦੀ ਨੇ।
ਹਾਂਜੀ, ਪੂਰਾ ਹਰੇਕ ਸਾਲ ਵੀਰੇ ਵਾਧਾ, ਪਿਛਲੇ ਸਾਲ ਦੇ ਵਿੱਚ 100 ਟਨ, ਐਤਕੀ ਤੁਸੀਂ ਮੰਨ ਲਓ 30-40 ਟਨ ਤੋਂ ਪਹਿਲਾਂ ਵਿਕ ਗਿਆ ਸਾਡਾ ਲਵੇ ਐਡਵਾਂਸ ਚ।
ਹੂੰ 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 ਜਿਵੇਂ ਆਰਡਰਾਂ ਦੀ ਗੱਲ ਕਰੀਏ ਬਾਈ, ਆਰਡਰਾਂ ਦੀ ਗੱਲ ਕਰੀਏ।
ਹਾਂਜੀ, ਆਰਡਰਾਂ ਦੇ ਜਿਵੇਂ ਸਿਸਟਮ ਆ ਵੀਰੇ, ਹੁਣ ਆਰਡਰ ਦਾ ਸਾਡੇ ਪੂਰਾ ਫੁੱਲ ਜ਼ੋਰ ਆ, ਇਹ ਤੋਂ ਬਾਅਦ ਵਧੂਗੀ ਜ਼ੋਰ ਵੀਰੇ, ਵੀ ਜਿਹੜੇ ਜ਼ਿਮੀਂਦਾਰ ਨੇ ਆਪਾਂ ਨੂੰ ਆਰਡਰ ਲਿਖਾਉਣਾ, ਹੁਣ ਤੁਸੀਂ ਸਟਾਰਟਿੰਗ ਕਰਦੇ ਆਪਾਂ ਉਹਦੇ ਵਿੱਚ 5-4 ਦਿਨਾਂ ਵਿੱਚ ਉਹਦੇ ਲਈ ਆਰਡਰ ਉੱਪਰ ਦਾ ਕਰ ਦਾਂਗੇ।
ਹੂੰ ਹੂੰ
ਕੋਈ ਪਟੀਲਾ ਲਿਖਾਉਣੀ ਆ, ਕੋਈ ਜਿੰਕ ਲਿਖਾਉਣਾ, ਠੀਕ ਆ, ਕੋਈ ਲੋਹਾ ਲਿਖਾਉਣਾ, ਕੋਈ ਵੀ ਚੀਜ਼ ਲਿਖਾਉਣੀ ਆ, ਤੇ ਆਪ ਰੇਟ ਪਤਾ ਕਰਕੇ ਵੀਰੇ ਕੱਲੀ ਕੱਲੀ ਚੀਜ਼ ਦਾ ਆਪਾਂ ਫੋਨ ਤੇ ਰੇਟ ਹਰੇਕ ਜ਼ਿਮੀਂਦਾਰ ਨੂੰ ਦੱਸਦੇ ਆ।
ਹੂੰ ਠੀਕ ਹੈ, ਰੇਟ ਪਤਾ ਕਰਕੇ ਆਵੇ।
ਉਹ ਕੰਮ ਨਹੀਂਗਾ ਵੀ ਆਪਾਂ ਰੇਟ ਨਹੀਂ ਦੱਸਦੇ ਵੀ ਉਰੇ ਆ ਜਾ, ਠੀਕ ਆ, ਜਿੰਨੀਆਂ ਜਿਵੇਂ ਆਪਣਾ ਸਿਸਟਮ ਹੁੰਦਾ ਆਪਾਂ ਉਨੇ ਕੁ ਰੇਟ ਅਗਲੇ ਨੂੰ ਦੱਸ ਦਿੰਦੇ ਆ ਵੀ ਆਹ ਭਈ ਇਹਦਾ ਰੇਟ ਆਹ।
ਹੂੰ ਹੂੰ ਜਿਵੇਂ ਰਾਉਂਡ ਅਪ ਨਹੀਂ ਮਿਲਦੀ ਅੱਜ ਕੱਲ੍ਹ, ਰਾਉਂਡ ਅਪ ਮਿਲੂ ਆਪਣੇ ਲਵੇ?
ਬਾਈ ਰਾਉਂਡ ਅਪ ਆਪਣੇ ਕੋਲੇ ਪੂਰੀ ਟੌਪ ਦੀ ਪਈ ਆ, ਦੇਖੋ ਸਿੰਜੈਂਟਾ ਦੀ ਬਾਈ, ਸਿੰਜੈਂਟਾ ਕੰਪਨੀ ਦੀ ਰਾਉਂਡ ਅਪ ਆਪਣੇ ਕੋਲੇ ਪਈ ਆ ਬਾਈ, ਜਿੰਨੀ ਕਹੋਗੇ ਉਨੀ ਦੇ ਦਾਂਗੇ।
ਸਿੰਜੈਂਟਾ ਦੀ। ਹੂੰ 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 ਪੈਰਾਕਿਊਟ।
ਬਾਕੀ ਜਿਵੇਂ ਗ੍ਰੈਮੋ ਆ ਗਈ ਬਾਈ, ਤੁਰਤ ਕਹਿੰਦੇ ਹੁੰਦੇ ਝੱਟ ਪੱਟ ਹਨਾ, ਖੱਬਲ ਮਾਰਨ ਵਾਲੀ ਪੈਰਾਕੋਟ ਆ ਗਈ ਬਾਈ, ਉਹ ਜਿੰਨੀ ਆਪਣੇ ਤੋਂ ਮਰਜ਼ੀ ਬੰਦਾ ਲੈ ਲੇ, 1 ਲੀਟਰ ਤੋਂ ਲੈ ਕੇ 50 ਲੀਟਰ ਤੱਕ ਕੇਨ ਆਪਣੇ ਕੋਲੇ ਪਏ ਨੇ ਬਾਈ।
ਹੂੰ 1 ਲੀਟਰ ਦਾ, 5 ਦਾ, 10 ਦਾ,
5 ਦਾ, 10 ਦਾ, 20 ਦਾ, 50 ਦਾ, ਜਿੰਨੇ ਕਹੋਗਾ ਅਗਲਾ ਲੈ ਜੇ ਬਾਈ, ਜਿਹੜਾ ਮਰਜ਼ੀ ਬਾਈ, ਸਾਰਾ ਕੁਝ ਆਪਣੇ ਕੋਲੇ ਅਵੇਲੇਬਲ ਆ ਬਾਈ।
ਜਿਹੜਾ ਮਰਜ਼ੀ ਵੈਰਾਈਟੀ ਲੈ ਲੈ। ਠੀਕ ਹੈ, ਵੀ ਸਿਰੇ ਹੀ ਲਾਤਾ ਵੀ ਆਪਣੀ ਘਾਟ ਹੀ ਨਹੀਂ ਕਾਹੇ ਦੀ।
ਬਿਲਕੁਲ ਬਾਈ ਬਿਲਕੁਲ, ਜਿਹੜੀ ਮਰਜ਼ੀ ਕੰਪਨੀ ਦਾ ਬੰਦਾ ਪ੍ਰੋਡਕਟ ਮੰਗ ਲੇ ਬਾਈ, ਠੀਕ ਹੈ।
ਦੋ ਹੂੰ ਹਾਜ਼ਰ ਮਿਲੂ ਆਪਣੇ ਨਾਲ।
ਬਾਕੀ ਬੰਦੇ ਨੂੰ ਅਸੀਂ ਸੁਵਿਧਾ ਕਰੀ ਹੋਈ ਆ ਬਾਈ, ਅਗਲੇ ਦੇ ਕਈ ਵਾਰ ਜ਼ਿਮੀਂਦਾਰ ਹੁਣ ਮੰਨ ਲਓ ਦੂਰ ਦੇ ਨੇ ਹਨਾ, ਅੰਮ੍ਰਿਤਸਰ ਹੋ ਗਿਆ, ਕੋਈ ਕਿਤੇ ਦਾ, ਕਿਤੇ ਵੀ ਆਲ ਓਵਰ ਇੰਡੀਆ 'ਚ ਹੀ ਲਾ ਲਓ, ਟਾਈਮ ਨਹੀਂ ਹੁੰਦਾ, ਨਹੀਂ ਆਇਆ ਜਾਂਦਾ।
ਹੂੰ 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 ਟਾਈਮ ਹੀ ਨਹੀਂ ਹੁੰਦਾ।
ਅਗਲਾ ਕਹਿੰਦਾ ਯਾਰ, ਕਈ ਵਾਰ ਜ਼ਿਮੀਂਦਾਰ ਸੋਚ ਜਾਂਦਾ ਵੀ ਯਾਰ ਹਨਾ ਇੰਨੀ ਦੂਰ ਕਾਊਂਟਰ ਆ ਮੁੰਡਿਆਂ ਦਾ, ਨਹੀਂ ਆਇਆ ਜਾਣਾ, ਠੀਕ ਆ ਬਾਈ। 1% ਵੀ ਇਹ ਗੱਲ ਨਹੀਂ ਸੋਚਣੀ ਹਨਾ, ਫੋਨ ਮਾਰੋ, ਨੰਬਰ ਤੁਹਾਡੇ ਕੋਲੇ ਸਕਰੀਨ ਤੇ ਚੱਲਦਾ ਬਾਈ, ਦਵਾਈ ਤੁਹਾਡੀ ਆਰਡਰ ਲਿਖਾਓ, ਆਰਡਰ ਹੋਵੇ ਹਨਾ 5-10 ਹਜ਼ਾਰ ਦਾ ਬਈ।
ਹੂੰ
ਐਂ ਆ ਹੁਣ ਦੂਰ ਦਾ ਬੰਦਾ 2-4 ਲੀਟਰਾਂ ਪਿੱਛੇ ਦਾ ਜਾਇਆ ਵੀ ਨਹੀਂ ਜਾਂਦਾ, ਸਾਡਾ ਬੰਦਾ ਵੀ ਜਾਂਦਾ, ਤੇਲ ਵੀ ਫੁੱਕਦਾ, ਸਾਰਾ ਕੁਛ ਆ ਹਨਾ, ਉਹਦਾ ਕੋਈ ਖਰਚਾ ਨਹੀਂ ਬਾਈ।
ਹੂੰ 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 ਬਿਲਕੁਲ। ਹੂੰ
ਜ਼ਿਮੀਂਦਾਰ ਦੇ ਘਰੇ ਬੰਦੇ ਦੇ ਦਵਾਈ ਅਗਲੇ ਦਿਨ 2 ਦਿਨਾਂ ਦੇ ਵਿੱਚ ਵਿੱਚ ਦਵਾਈ ਪਹੁੰਚਦੀ ਕਰ ਦਾਂਗੇ।
ਕਰੀ ਜਾਊਗੀ।
ਹਾਂ, ਜਿਹੜੀ ਮਰਜ਼ੀ ਬਾਈ, ਪਟੀਲਾ ਲੈ ਲਓ, ਜਿੰਕ ਲੈ ਲਓ, ਪਾਰਸਮਣੀ ਲੈ ਲਓ, ਜਿਹੜੀ ਚੀਜ਼ ਬੰਦੇ ਨੂੰ
ਹੂੰ ਤੇ ਪਦਾਨ ਦੇ ਵਿੱਚ ਕਿੰਨੀ ਕੁ ਵੈਰਾਈਟੀ ਮਿਲ ਜੂ ਆਪਣੇ ਕੋਲ?
ਪਦਾਨ ਬਾਈ ਜਿੰਨੀ ਮਰਜ਼ੀ ਕੰਪਨੀ, ਜਿਹੜੀ ਮਰਜ਼ੀ, ਘੱਟੋ ਘੱਟ 15-20 ਕੰਪਨੀਆਂ ਦੀ ਆਪਣੇ ਕੋਲੇ ਪਦਾਨ ਆਊਗੀ ਬਾਈ। ਬਾਕੀ ਆਪਣੇ ਕੋਲੇ ਆ ਗਏ, ਆਪਣੇ ਕੋਲ ਤਾਂ ਬਾਈ ਥੋੜਾ ਗੇਤਾ ਚੱਲਦਾ ਕੰਮ ਹਨਾ।
ਪਟੀਲਾ ਕਲੋਰ ਵੀ ਸਾਰੀ ਉਹ ਪਈ ਆ?
ਸਾਰੀਆਂ ਪਈਆਂ ਨੇ ਬਾਈ, A to Z ਪਈਆਂ ਨੇ ਪਟੀਲਾ। ਜਿਹੜੀ ਮਰਜ਼ੀ ਬੰਦਾ ਹੁਕਮ ਕਰੇ, ਫੋਨ ਕਰੇ, ਦਵਾਈ ਆ ਸਕਦਾ ਤਾਂ welcome ਆ ਬਾਈ, ਨਹੀਂ ਆ ਸਕਦਾ ਬੰਦੇ ਦੇ ਪਿੰਡ ਦਵਾਈ ਪਹੁੰਚਾਂਗੇ।
ਠੀਕ ਹੈ।
ਹਾਂਜੀ ਹਾਂ।
ਪਰ ਨਿਰਾਸ਼ ਨਹੀਂ ਕਰਦੇ ਕਿਸੇ ਗੱਲੋਂ। ਤੇ ਬਾਕੀ ਇੱਕ ਵਾਰੀ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਵੀਰੇ ਆਪਣਾ ਹੈਗਾ, ਇਹ ਮੰਡੇਰ ਕਲਾਂ ਰੋਡ ਆ ਬਾਈ, ਢੱਡਰੀਆਂ ਨੂੰ ਸੜਕ ਜਾਂਦੀ ਆ।
Longowal ਤੋਂ।
Longowal ਵੀਰੇ, ਧੰਨ ਧੰਨ ਬਾਬਾ ਨੰਦ ਸਿੰਘ Khetibari ਸਟੋਰ ਜੀ, ਤੇ ਮੰਡੇਰ ਕਲਾਂ ਰੋਡ Longowal ਬਾਈ।
ਬਾਕੀ 9876470400 ਨੰਬਰ ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਆ ਜਿਓ। ਮੰਡੇਰਾਂ ਵਾਲੇ ਰੋਡ ਤੇ ਧਿਆਨ ਰੱਖਿਓ, Longowal ਦੇ ਵਿੱਚ ਆ ਕੇ ਮੰਡੇਰਾਂ ਵਾਲੇ ਰੋਡ ਤੇ ਦੁਕਾਨ ਹੈ ਵੀਰਾਂ ਦੀ। ਇਹ ਦੁਕਾਨ ਤੇ ਆ ਕੇ ਤੁਸੀਂ ਲਾਂਭਾ ਨਹੀਂ ਦਿਓਗੇ ਵੀ ਤੁਹਾਨੂੰ ਰੇਟ ਵੱਧ ਲੱਗ ਗਿਆ ਜਾਂ ਚੀਜ਼ ਮਾੜੀ ਮਿਲ ਗਈ। ਸੋ ਬਹੁਤ ਬਹੁਤ ਧੰਨਵਾਦ ਜੀ, thank you.